ਅਸੀਂ ਤਾਂ ਆਪਣੀਆਂ ਲਾਇਬ੍ਰੇਰੀਆਂ ਜਿਹੜੀਆਂ ਪਿੰਡਾਂ 'ਚ ਬਣਾ ਰਹੇ ਹਾਂ ਜਾਂ ਸ਼ਹਿਰਾਂ 'ਚ ਲਾਇਬ੍ਰੇਰੀਆਂ ਬਣਾ ਰਹੇ ਹਾਂ, ਉਹਨਾਂ ਦੇ ਵਿੱਚ ਵੀ ਸਾਰੀਆਂ ਕੰਪੀਟੀਸ਼ਨ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਵੀ ਵਿੱਚ ਰੱਖੀਆਂ ਹੋਈਆਂ ਨੇ। ਪੁਲਿਸ 'ਚ ਭਰਤੀ ਹੋਣ ਦੀ, ਪਟਵਾਰੀ ਬਣਨ ਦੀ ਜਾਂ ਕੋਈ ਹੋਰ ਮਹਿਕਮੇ 'ਚ ਭਰਤੀ ਹੋਣ ਦਾ ਕਿਹੜਾ ਟੈਸਟ ਹੁੰਦਾ, ਸਾਰੀਆਂ ਕਿਤਾਬਾਂ ਸੰਗਰੂਰ ਵਾਲੀ ਲਾਇਬ੍ਰੇਰੀ 'ਚ ਪਈਆਂ ਨੇ। ਸਾਰੀਆਂ ਕਿਤਾਬਾਂ ਆ ਘਨੌਰ ਕਲਾਂ ਖੋਲ੍ਹੀ ਹੈ, ਧੂਰੀ ਖੁੱਲ੍ਹ ਰਹੀ ਹੈ, ਜਿੱਥੇ ਵੀ ਲਾਇਬ੍ਰੇਰੀਆਂ ਖੋਲ੍ਹੀਆਂ ਨੇ ਨਾਲ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੈਗੀਆਂ ਨੇ, ਤਾਂ ਕਿ ਬੱਚੇ ਆ ਕੇ ਉੱਥੇ ਬਹਿ ਕੇ ਪੜ੍ਹ ਸਕਣ। ਮੌਕਾ ਮਿਲੇ ਬਸ ਇੱਕ ਇੱਕ ਮੌਕੇ ਤੋਂ ਬਾਅਦ ਅੱਗੇ ਸਾਡੀ ਮਿਹਨਤ ਹੈ। ਮਿਹਨਤ ਪੱਖੋਂ ਆਪਣਾ ਕੋਈ ਰੀਸ ਕਰ ਹੀ ਨਹੀਂ ਸਕਦਾ ਦੁਨੀਆ 'ਚ ਪੰਜਾਬੀਆਂ ਦੀ। ਸੋ ਅੱਜ ਤੁਹਾਡੇ ਮਾਪੇ ਨਾਲ ਆਏ ਹੋਣਗੇ, ਖੁਸ਼ ਹੋਣਗੇ। ਅੱਜ ਤੁਹਾਡੇ ਦੋਸਤ ਮਿੱਤਰ ਉਹ ਵੀ ਖੁਸ਼ ਹੋਣਗੇ, ਕਈਆਂ ਨੇ ਤੁਹਾਡੀ ਹੈਲਪ ਕੀਤੀ ਹੋਊਗੀ ਕਿਸੇ ਨਾ ਕਿਸੇ ਰੂਪ 'ਚ। ਸੋ ਦੋਸਤਾਂ ਨੂੰ, ਮਿੱਤਰਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਮਾਪਿਆਂ ਨੂੰ, ਸਾਰਿਆਂ ਨੂੰ ਵਧਾਈ ਦਿਓ, ਕਿਉਂਕਿ ਕਾਮਯਾਬੀ ਦੇ ਵਿੱਚ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ, ਕਾਮਯਾਬੀ 'ਚ ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ। ਜਿਹੜੇ ਪਿੱਪਲ ਤੇ ਬੋਹੜ ਨੇ, ਉਹਨਾਂ ਨੇ ਕਿੰਨੀਆਂ ਕਿੰਨੀਆਂ ਹਨੇਰੀਆਂ ਦੇਖ ਲਈਆਂ, ਇਹ ਕਿਉਂ ਬਚੇ ਹੋਏ ਨੇ? ਕਿਉਂਕਿ ਇਹਨਾਂ ਦੀਆਂ ਜੜ੍ਹਾਂ ਡੂੰਘੀਆਂ ਨੇ, ਇਹ ਆਪਦੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ। ਸੋ ਜੜ੍ਹਾਂ ਨਾਲ ਜੁੜੇ ਰਹਿਣਾ, ਆਪਣੇ ਪਿੰਡਾਂ ਨਾਲ ਜੁੜੇ ਰਹਿਣਾ, ਜਿੱਥੋਂ ਦੇ ਵੀ ਹੈਗੇ ਹੋ ਜੁੜ ਕੇ ਰਹਿਣਾ, ਹੈਲਪ ਕਰਨੀ ਹੈ। ਜੇ ਕੋਈ ਕਿਸੇ ਦੀ ਕਾਗਜ਼ ਭਰਨੇ ਨਹੀਂ ਆਉਂਦੇ, ਫਾਰਮ ਭਰਨੇ ਨਹੀਂ ਆਉਂਦੇ, ਆਪ ਭਰ ਕੇ ਫਾਰਮ ਦੇ ਦਿਓ, ਮੈਂ ਭਰ ਦਿੰਦਾ ਜੀ ਬਜ਼ੁਰਗੋ, ਮੈਂ ਕਰਾ ਦਿੰਦਾ ਜੀ ਕੰਮ ਇਹ, ਤੁਸੀਂ ਬੈਠੋ। ਉਹ ਦੁੱਗਣੀਆਂ ਤਿੱਗਣੀਆਂ ਦੁਆਵਾਂ ਦਿੰਦੇ ਆ ਫਿਰ।